ਗਿਆਨ ਧਿਆਨ ਕੁਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਦੇਵ ਗੰਧਾਰੀ ਮਹੱਲਾ ਪੰਜਵਾਂ। ਮੈਂ ਬਹੁ ਬਿਧ ਪੇਖਿਓ ਦੂਜਾ ਨਾਹੀ ਰੀਕੋ। ਖੰਡ ਦੀਪ ਸਭ ਭੀਤਰ ਰਵਿਆ, ਪੂਰਿਓ ਸਭ ਲੋ। ਮੈਂ ਬਹੁ ਬਿਧ ਪੇਖੋ ਦੂਜਾ ਨਾਹੀ ਰੀਕੋ। ਖੰਡ ਦੀਪ ਸਭ ਭੀਤਰ ਰਵਿਆ, ਪੂਰ ਰਹਿਓ ਸਭ ਲੋ। ਰਹਾਉ। ਅਗੰਮ ਆਗਮਾ ਕਵਣ ਮਹੰਮਾ, ਮਨ ਜੀਵੇ ਸੁਣ ਸੋ। ਚਾਰ ਆਸਰਮ ਚਾਰ ਬਰਨਾ, ਮੁਕਤ ਭਏ ਸੇਵ ਤੋ। ਗੁਰ ਸ਼ਬਦ ਦ੍ਰਿੜਾਇਆ ਪਰਮ ਪਦ ਪਾਇਆ, ਦੁਤੀਆ ਗਏ ਸੁਖ ਹੋ। ਕਹੋ ਨਾਨਕ ਭਵ ਸਾਗਰ ਤਰਿਆ, ਹਰ ਨਿਧ ਪਾਈ ਸਹਜੋ। ਗੁਰ ਸ਼ਬਦ ਦ੍ਰਿੜਾਇਆ ਪਰਮ ਪਦ ਪਾਇਆ, ਦੁਤੀਆ ਗਏ ਸੁਖ ਹੋ। ਕਹੋ ਨਾਨਕ ਭਵ ਸਾਗਰ ਤਰਿਆ, ਹਰ ਨਿਧ ਪਾਈ ਸਹਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਗਾਉਂਦਿਆਂ ਹੋਇਆਂ, ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਉਂਦਿਆਂ ਹੋਇਆਂ, ਉਹਦੀ ਵਡਿਆਈ ਕਰਦਿਆਂ ਹੋਇਆਂ ਸ਼ਬਦ ਦੇ ਵਿੱਚ ਸਤਿਗੁਰੂ ਸਾਨੂੰ ਕਲਯੁਗ ਜੀਵਾਂ ਨੂੰ ਦੱਸਣਾ ਕਰਦੇ ਹਨ ਕਿ ਪਰਮੇਸ਼ਰ ਕਿੰਨਾ ਕੁ ਵੱਡਾ ਹੈ, ਕਿੰਨੇ ਗੁਣਾਂ ਦਾ ਮਾਲਕ ਹੈ ਤੇ ਉਹਦੇ ਤੋਂ ਵਿਛੜ ਕੇ ਅਸੀਂ ਜੀ ਨਹੀਂ ਸਕਦੇ। ਉਹਦੇ ਨਾਲ ਜੁੜੀਏ ਜਿਹੜਾ ਗਹਿਰੇ ਤੋਂ ਗਹਿਰਾ, ਵੱਡੇ ਤੋਂ ਵੱਡਾ, ਉੱਚੇ ਤੋਂ ਉੱਚਾ, ਤੇ ਉਹਦੀ ਤਲਾਸ਼ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਤਲਾਸ਼ ਦੇ ਵਿੱਚ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮੈਂ ਬੜੇ ਵੱਖਰੇ ਵੱਖਰੇ ਤਰੀਕੇ ਕੀਤੇ, ਮੈਂ ਬਹੁ ਵਿਧ ਪੇਖਿਓ, ਬੜੀ ਤਰੀਕਾਂ ਦੇ ਨਾਲ ਦੇਖਿਆ, ਬੜੇ ਢੰਗਾਂ ਦੇ ਨਾਲ ਪਰਖਿਆ, ਲੇਕਿਨ ਇੱਕੋ ਇੱਕ ਪਰਮੇਸ਼ਰ ਪਰਮਾਤਮਾ ਇੱਕ ਹੈ, ਉਹਦੇ ਤੋਂ ਇਲਾਵਾ ਹੋਰ ਦੂਸਰਾ ਕੋਈ ਨਹੀਂ। ਮੈਂ ਬਹੁ ਵਿਧ ਪੇਖਿਓ ਦੂਜਾ ਨਾਹੀ ਰੀ ਕੋ। ਦੂਜਾ ਸੰਸਾਰ ਦੇ ਵਿੱਚ ਪਰਮੇਸ਼ਰ ਤੋਂ ਬਿਨਾਂ ਕੋਈ ਹੈ ਨਹੀਂ, ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਉਹ ਪਰਮੇਸ਼ਰ ਇੱਕ ਹੈ ਜਿਹਦੀ ਮਿਹਰ ਦਾ ਸਦਕਾ ਸਾਰਾ ਸੰਸਾਰ ਰੋਟੀ ਖਾ ਰਿਹਾ ਹੈ, ਸਾਰਾ ਸੰਸਾਰ ਆਪੋ ਆਪਣੇ ਧੰਦੇ ਚਲਾ ਰਿਹਾ ਹੈ। ਉਹ ਭਾਵੇਂ ਕਿਸੇ ਵੀ ਦੁਨੀਆ ਦੇ ਕੋਨੇ ਤੇ ਬੈਠਾ ਹੈ, ਉੱਥੇ ਹੀ ਮਾਲਕ ਉਹਨੂੰ ਰੋਜੀ ਰੋਟੀ ਦਿੰਦਾ ਹੈ। ਸਤਿਗੁਰ ਕਹਿੰਦੇ ਹਨ, ਖੰਡ ਦੀਪ ਸਭ ਭੀਤਰ ਰਵਿਆ, ਖੰਡਾਂ ਬ੍ਰਹਮੰਡਾਂ ਦੇ ਵਿੱਚ ਪੂਰ ਰਹਿਓ ਸਭ ਲੋਕ, ਸਾਰੇ ਲੋਕਾਂ ਦੇ ਵਿੱਚ, ਸਾਰੀ ਖਲਕਤ ਦੇ ਵਿੱਚ ਉਹ ਪੂਰਾ ਹੈ। ਪੂਰਾ ਪ੍ਰਭ ਆਰਾਧਿਆ, ਪੂਰਾ ਜਾਂ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਫਿਰ ਉਹਦੇ ਗੁਣ ਗਾਈਏ ਜਿਹੜਾ ਸਾਰੀ ਖਲਕਤ ਦੇ ਵਿੱਚ ਮੌਜੂਦ ਹੈ। ਖਾਲਕ ਖਲਕ ਖਲਕ ਮੈਂ ਖਾਲਕ, ਸਾਰੇ ਪਰਮੇਸ਼ਰ ਦੇ ਹੀ ਬਣਾਏ ਹੋਏ ਹਨ ਤੇ ਪਰਮੇਸ਼ਰ ਸਾਰਿਆਂ ਦੇ ਵਿੱਚ ਹੀ ਵਰਤਦਾ ਹੈ। ਖੰਡ ਦੀਪ ਸਭ ਭੀਤਰ ਰਵਿਆ, ਪੂਰ ਰਹਿਓ ਸਭ ਲੋ ਰਹਾਉ। ਅਗਮ ਅਗੰਮਾ ਕਵਣ ਮਹੰਮਾ, ਮਨ ਜੀਵੇ ਸੁਨ ਸੋ।
ਅਗੰਮ ਅਗੰਮਾ, ਗਹਿਰੇ ਤੋਂ ਗਹਿਰਾ, ਡੂੰਘੇ ਤੋਂ ਡੂੰਘਾ, ਪਰੇ ਤੋਂ ਪਰੇ। ਕਵਣ ਮਹੰਮਾ, ਮੈਂ ਉਹਦੀ ਉਪਮਾ ਕਿਸ ਤਰ੍ਹਾਂ ਗਾ ਕੇ ਸੁਣਾਵਾਂ, ਕਿਸ ਤਰ੍ਹਾਂ ਬੋਲ ਕੇ ਦੱਸਾਂ। ਮੇਰਾ ਤੇ ਮਨ ਉਹਦੀਆਂ ਵਡਿਆਈਆਂ ਸੁਣ ਸੁਣ ਕੇ ਜੀ ਰਿਹਾ ਹੈ, ਲੇਕਿਨ ਹੈ ਉਹ ਬਹੁਤ ਗਹਿਰਾ, ਬਹੁਤ ਵਿਸ਼ਾਲ ਹਿਰਦੇ ਦਾ। ਕਵਣ ਮਹੰਮਾ ਅਗਮ ਅਗੰਮਾ, ਕਵਣ ਮਹੰਮਾ ਮਨ ਜੀਵੇ ਸੁਨ ਸੋ। ਸੋ ਕਹਿੰਦੇ ਵਡਿਆਈਆਂ, ਉਹਦੀਆਂ ਵਡਿਆਈਆਂ ਨੂੰ, ਉਹਦੇ ਗੁਣਾਂ ਨੂੰ ਸੁਣ ਕੇ ਮੇਰਾ ਮਨ ਜੀ ਰਿਹਾ ਹੈ। ਉਹ ਹੈ ਬਹੁਤ ਗਹਿਰਾ, ਡੂੰਘੇ ਤੋਂ ਡੂੰਘਾ, ਪਰੇ ਤੋਂ ਪਰੇ, ਅੱਗੇ ਤੋਂ ਅੱਗੇ। ਚਾਰ ਆਸ਼ਰਮ ਚਾਰ ਵਰਨਾ ਮੁਕਤ ਭਏ ਸੇਵ ਤਉ। ਦੁਨੀਆ ਦੇ ਉੱਤੇ ਚਾਰ ਖਾਣੀਆਂ ਹਨ ਤੇ ਚਾਰ ਹੀ ਖੱਤਰੀ, ਬ੍ਰਾਹਮਣ, ਸੂਦ, ਵੈਸ। ਦੁਨੀਆ ਦੇ ਉੱਤੇ ਇਹ ਚਾਰ ਹਿੱਸੇ ਉਸ ਅਕਾਲ ਪੁਰਖ ਪਰਮਾਤਮਾ ਨੇ, ਪਰਮਾਤਮਾ ਨੂੰ ਜਿਹੜਾ ਵੀ ਜਪਦਾ ਹੈ, ਉਹ ਭਾਵੇਂ ਕਿਸੇ ਧਰਮ ਦਾ ਹੋਵੇ, ਭਾਵੇਂ ਉਹ ਕਿਸੇ ਜਾਤੀ ਦਾ ਹੋਵੇ, ਭਾਵੇਂ ਉਹ ਕਿਸੇ ਉਮਰ ਦਾ ਹੋਵੇ, ਉਹੀ ਮੁਕਤ ਹੋਇਆ ਹੈ ਜਿਹੜਾ ਉਹਨੂੰ ਚੇਤੇ ਕਰਦਾ ਹੈ। ਚਾਰ ਆਸ਼ਰਮ ਚਾਰ ਵਰਣਾ ਮੁਕਤ ਭਏ ਸੇਵ ਤੋਂ। ਜਿਹਨੇ ਹੀ ਤੈਨੂੰ ਸੇਵਿਆ, ਜਿਹਨੇ ਤੈਨੂੰ ਤੇਰੀ ਭਗਤੀ ਕੀਤੀ, ਉਹ ਮੁਕਤ ਹੋ ਗਿਆ ਹੈ, ਭਾਵੇਂ ਕਿਸੇ ਧਰਮ ਦਾ, ਕਿਸੇ ਆਸ਼ਰਮ ਦਾ, ਕਿਸੇ ਵੀ ਉਮਰ ਦੇ ਪੜਾਅ ਵਿੱਚ ਹੋਵੇ। ਗੁਰ ਸ਼ਬਦ ਦ੍ਰਿੜਾਇਆ ਪਰਮ ਪਦ ਪਾਇਆ। ਗੁਰੂ ਨੇ ਇਹ ਸ਼ਬਦ ਦ੍ਰਿੜਾ ਦਿੱਤਾ, ਗੁਰੂ ਨੇ ਸ਼ਬਦ ਦ੍ਰਿੜ ਕਰਾ ਦਿੱਤਾ। ਹੁਣ ਸ਼ਬਦ ਦੀ ਕਮਾਈ ਦੇ ਨਾਲ ਪਰਮ ਪਦਵੀ ਮਿਲ ਗਈ। ਗੁਰ ਸ਼ਬਦ ਦ੍ਰਿੜਾਇਆ ਪਰਮ ਪਦ ਪਾਇਆ। ਦੁਤੀਆ ਗਏ ਸੁਖ ਹੋ। ਹੁਣ ਸਾਰੇ ਦੁੱਖ ਦੂਰ ਹੋ ਗਏ ਹਨ, ਸੁੱਖਾਂ ਦੀ ਪ੍ਰਾਪਤੀ ਹੋ ਗਈ ਹੈ। ਕਹੋ ਨਾਨਕ ਭਵ ਸਾਗਰ ਤਰਿਆ। ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਭਵ ਸਾਗਰ ਤੋਂ, ਇਹ ਔਖੇ ਜਲ ਤੋਂ, ਔਖੇ ਸਾਗਰ ਤੋਂ ਉਹੀ ਪਾਰ ਹੋਏਗਾ ਜਿਹੜਾ ਹਰੀ ਅਕਾਲ ਪੁਰਖ ਪਰਮਾਤਮਾ ਦੇ ਖਜ਼ਾਨਿਆਂ ਦੇ ਵਿੱਚ ਨਾਮ ਦੇ ਹਿੱਸੇਦਾਰ ਬਣ ਗਿਆ। ਹਰੀ ਅਕਾਲ ਪੁਰਖ ਪਰਮਾਤਮਾ ਦੇ ਖਜ਼ਾਨਿਆਂ ਦੇ ਵਿੱਚੋਂ ਜਿਹਨੂੰ ਨਾਮ ਦੀ ਪ੍ਰਾਪਤੀ ਹੋ ਗਈ, ਉਹ ਫਿਰ ਸਹਿਜ ਅਵਸਥਾ ਦਾ ਮਾਲਕ ਹੋ ਗਿਆ। ਕਹੋ ਨਾਨਕ ਭਵਸਾਗਰ ਤਰਿਆ, ਹਰ ਨਿਧ ਪਾਈ ਸਹਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।